ਪੰਜਾਬ ਦੀ ਨਵੀਂ ਪੀੜ੍ਹੀ ਨੇ, ਖਾਸ ਕਰਕੇ ਪੰਜਾਬ ਦੀ ਨੌਜਵਾਨੀ ਨੇ ਜਿਹੜਾ ਕੰਮ ਹੜ੍ਹਾਂ ਦੇ ਸਮੇਂ ਕਰਕੇ ਵਿਖਾ ਦਿੱਤਾ, ਉਹ ਸਰਕਾਰਾਂ ਵੀ ਨਹੀਂ ਕਰ ਸਕੀਆਂ। ਪੰਜਾਬ ਦੇ ਨੌਜਵਾਨ ਮੁੰਡਿਆਂ ਨੇ, ਪੰਜਾਬ ਦੇ ਨੌਜਵਾਨ ਬਾਬਿਆਂ ਨੇ, ਮੈਂ ਬਾਬੇ ਉਹਨਾਂ ਨੂੰ ਕਹਾਂਗਾ ਜਿਹੜੇ ਵੱਡੀ ਉਮਰ ਦੇ ਉਹ ਵੀ ਨੌਜਵਾਨ ਨੇ, ਇਹਨਾਂ ਨੇ ਦਿਨ ਰਾਤ ਕਰਕੇ ਇਸ ਔਖੀ ਘੜੀ ਦੇ ਵਿੱਚ, ਚਾਹੇ ਉਹ ਬੰਨ੍ਹ ਬੰਨ੍ਹਣ ਵਾਲਾ ਕੰਮ ਸੀ, ਚਾਹੇ ਉਹ ਰਾਸ਼ਨ ਦਾ ਕੰਮ ਸੀ, ਚਾਹੇ ਤੂੜੀ ਪੱਠਿਆਂ ਦਾ ਕੰਮ ਸੀ, ਪਸ਼ੂਆਂ ਦਾ, ਹਰ ਇੱਕ ਨੇ ਆਪਣੀ ਪੂਰੀ ਪੂਰੀ ਵਾਹ ਲਾ ਕੇ ਦੁੱਖ ਦੀ ਘੜੀ 'ਚ ਪੰਜਾਬ ਦੀ ਬਾਂਹ ਫੜੀ। ਮੈਂ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਵੀ ਕਰਦਾ ਹਾਂ, ਕਿਉਂਕਿ ਤੁਸੀਂ ਯੋਧੇ ਹੋ, ਉਹ ਕੰਮ ਕਰ ਦਿੱਤਾ ਜਿਹੜੇ ਉਹ ਮਤਲਬ ਵਰਕੇ ਸਾਫ਼ ਕਰਤੇ ਜਿਹੜੇ ਤੁਹਾਡੇ ਤੇ ਮੜ੍ਹੇ ਗਏ ਸੀ ਸੋਹਣੇ ਦੇਸ਼ ਪੰਜਾਬ ਦੇ ਲੋਕਾਂ ਤੇ। ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਕੁਝ ਲੋਕਾਂ ਨੇ ਇਹ ਕਹਿ ਤਾ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਨਸ਼ੇੜੀ ਹੋ ਗਈ ਆ, ਨਿਕੰਮੀ ਹੋ ਗਈ ਆ, ਕੰਮ ਨਹੀਂ ਕਰ ਸਕਦੀ, ਜਾਣੀ ਕਿ ਪਤਾ ਨਹੀਂ ਕੀ ਕੀ ਕੁਝ ਲਾ ਦਿੱਤਾ ਸੀ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ। ਪਰ ਜਦੋਂ ਇਹ ਹੜ੍ਹ ਆਏ ਜਾਂ ਹੜ੍ਹ ਲਿਆਂਦੇ ਗਏ ਜਾਂ ਹੜ੍ਹਾਂ ਦੇ ਪਾਣੀ ਦੇ ਨਾਲ ਜੋ ਕੰਢੀ ਏਰੀਆ, ਜੋ ਬਹੁਤ ਸਾਰੇ ਪਿੰਡ ਪ੍ਰਭਾਵਿਤ ਹੋਏ, ਉਹਨਾਂ ਪਿੰਡਾਂ ਦਾ ਦਰਦ ਵੇਖ ਕੇ ਤੁਸੀਂ ਰਾਤੋਂ ਰਾਤ ਹੀ ਉਹਨਾਂ ਦੀ ਬਾਂਹ ਫੜ ਲਈ, ਉਹਨਾਂ ਦੇ ਘਰਾਂ ਤੱਕ ਪਹੁੰਚ ਗਏ ਕਿਸ਼ਤੀਆਂ ਲੈ ਕੇ। ਪੂਰੇ ਦੇ ਪੂਰੇ ਪੰਜਾਬ ਦੇ ਯੂਥ ਨੇ, ਚਾਹੇ ਉਹ ਕਿਸੇ ਵੀ ਧਰਮ ਦੇ ਹੋਣ, ਚਾਹੇ ਕਿਸੇ ਵੀ ਖੇਤਰ ਦੇ ਹੋਣ, ਮਾਝਾ ਮਾਲਵਾ ਦੁਆਬੇ ਦੇ ਹੋਣ, ਉਹਨਾਂ ਸਾਰਿਆਂ ਨੇ ਬੜੇ ਹੀ ਭਾਈਚਾਰੇ ਤੇ ਬੜੇ ਹੀ ਮਿੱਠੇ ਤਰੀਕੇ ਦੇ ਨਾਲ ਹਰ ਇੱਕ ਦੇ ਘਰ ਤੱਕ ਗਏ, ਹਰ ਇੱਕ ਦੀ ਬਾਂਹ ਫੜੀ। ਜੇ ਕਿਸੇ ਨੂੰ ਪਰਿਵਾਰ ਨੂੰ ਪਾਣੀ ਚੋਂ ਕੱਢਣ ਵਾਲਾ ਸੀ, ਉਹਨੂੰ ਕੱਢ ਕੇ ਪਹੁੰਚਾਇਆ। ਜੇ ਕਿਸੇ ਪਰਿਵਾਰ ਨੂੰ ਰੋਟੀ ਦੀ ਲੋੜ ਸੀ, ਉਹਨਾਂ ਦਾ ਰੋਟੀ ਪਾਣੀ ਦਾ ਪ੍ਰਬੰਧ ਕੀਤਾ। ਜੇ ਪਸ਼ੂਆਂ ਨੂੰ ਚਾਰੇ ਦੀ ਲੋੜ ਸੀ, ਚਾਰੇ ਦਾ ਪ੍ਰਬੰਧ ਕੀਤਾ। ਮੈਂ ਨਾ ਕਮਾਲ ਕਰਤੀ। ਦੂਜੇ ਪਾਸੇ ਪੰਜਾਬ ਦੇ ਉਹਨਾਂ ਭੈਣ ਭਰਾਵਾਂ ਵੀ ਧੰਨਵਾਦ ਆ, ਉਹਨਾਂ ਦਾ ਵੀ ਹੱਥ ਜੋੜ ਕੇ ਧੰਨਵਾਦ ਕਰਦਾ ਜਿਹੜੇ ਜਿਹੜੇ ਭਰਾਵਾਂ ਦੇ ਕੋਲ ਲੋਕ ਰਾਸ਼ਨ ਲੈ ਕੇ ਗਏ, ਜਿਨ੍ਹਾਂ ਨੇ ਉਹ ਆਪਣੀ ਲੋੜ ਪੂਰੀ ਕਰਨ ਤੋਂ ਬਾਅਦ ਹੱਥ ਜੋੜ ਦਿੱਤੇ ਕਿ ਨਹੀਂ, ਸਾਨੂੰ ਹੋਰ ਨਹੀਂ ਚਾਹੀਦਾ। ਵਾਹ, ਤੁਸੀਂ ਵੀ ਰੱਬ ਵਰਗੇ ਸਾਬਤ ਹੋਏ, ਬਾਬੇ ਨਾਨਕ ਦੇ ਸੱਚੇ ਸੁੱਚੇ ਧੀਆਂ ਪੁੱਤ ਸਾਬਤ ਹੋਏ। ਬਹੁਤ ਹੀ ਚੰਗਾ ਹੋਇਆ। ਹੁਣ ਜਦੋਂ ਵੀਡੀਓ ਵੇਖਦੇ ਆ ਲੋਕ, ਦੇਸ਼ ਵਿਦੇਸ਼ ਦੇ ਲੋਕ, ਚਾਹੇ ਪੰਜਾਬ ਦੇ ਲੋਕ ਵੇਖਦੇ ਨੇ, ਖੁਸ਼ ਹੋ ਜਾਂਦੇ ਨੇ ਕਿ ਵਾਹ, ਪੰਜਾਬੀਆਂ ਨੇ ਕਮਾਲ ਕਰ ਦਿੱਤੀ, ਪੰਜਾਬ ਦੇ ਯੂਥ ਨੇ ਕਮਾਲ ਕਰ ਦਿੱਤੀ। ਅੱਜ ਕਿੰਨੇ ਕੁ ਮੁੰਡੇ ਟੀਕੇ ਲਾ ਕੇ ਤੁਰੇ ਫਿਰਦੇ ਸੀ, ਕਿੰਨੇ ਕੁ ਬਾਬੇ ਸਾਡੇ ਨਿਕੰਮੇ ਹੋ ਗਏ ਸੀ, ਕਿੰਨਿਆਂ ਕੁ ਲੋਕਾਂ ਨੂੰ ਬਿਮਾਰੀਆਂ ਲੱਗ ਗਈਆਂ ਸੀ। ਹਰ ਇੱਕ ਬੰਦਾ ਚੜ੍ਹਦੀ ਕਲਾ 'ਚ ਸੀ, ਭਾਵੇਂ ਉਹਨੇ ਵਾਲ ਕੱਟੇ ਹੋਏ ਸੀ ਚਾਹੇ ਨਹੀਂ ਕੱਟੇ ਹੋਏ ਸੀ, ਚਾਹੇ ਉਹਨੇ ਦਾੜ੍ਹੀ ਰੱਖੀ ਚਾਹੇ ਨਹੀਂ ਰੱਖੀ ਸੀ, ਹਰ ਇੱਕ ਦੇ ਚਿਹਰੇ ਤੇ ਇੱਕ ਵੱਖਰਾ ਹੀ ਜਲਾਲ ਸੀ, ਵੱਖਰਾ ਹੀ ਰੋਹਬ ਸੀ, ਵੱਖਰਾ ਹੀ ਪਿਆਰ ਸੀ। ਮਜ਼ਾ ਆ ਗਿਆ। ਅੱਜ ਵੀ ਜਿਹੜੀਆਂ ਵੀਡੀਓਜ਼ ਆਉਂਦੀਆਂ ਨੇ, ਅਸੀਂ ਉਹਨਾਂ ਨੂੰ ਕਦੀ ਮਿਲੇ ਵੀ ਨਹੀਂ ਇੱਕ ਦੂਜੇ ਨਾਲ, ਪਰ ਫਿਰ ਵੀ ਸਾਨੂੰ ਬੜਾ ਚੰਗਾ ਲੱਗਦਾ ਕਿ ਇਹਨਾਂ ਮੁੰਡਿਆਂ ਨੇ, ਇਹਨਾਂ ਸਾਡੇ ਬਾਬਿਆਂ ਨੇ ਕਮਾਲ ਕਰਤੀ। ਬਾਬੇ ਦਾ ਭਾਵ ਹੈਗਾ ਕਿ ਉਹ ਮੇਰੇ ਸੱਜਣ ਜਿਹੜੇ ਵੱਡੀ ਉਮਰ ਦੇ ਨੇ, ਉਹਨਾਂ ਵੀ ਦਿਨ ਰਾਤ ਕਮਾਂਡ ਸੰਭਾਲੀ, ਚਾਹੇ ਬੰਨ੍ਹ ਬੰਨ੍ਹਣ ਦੀ ਸੀ, ਚਾਹੇ ਲੰਗਰ ਲਾਉਣ ਦੀ ਸੀ, ਚਾਹੇ ਲੰਗਰ ਨੂੰ ਵੰਡਣ ਦੀ ਸੀ, ਚਾਹੇ ਕਈ ਤਰ੍ਹਾਂ ਦੀਆਂ ਸਹੂਲਤਾਂ ਦੀ ਸੀ।
ਅੱਜ ਵੀ ਪੰਜਾਬ ਦੇ ਯੂਥ, ਪੰਜਾਬ ਦੇ ਨੌਜਵਾਨ ਮੁੰਡੇ ਜਿਹੜੇ ਨੇ, ਉਹ ਉਹਨਾਂ 'ਚ ਇੰਨਾ ਪਿਆਰ, ਇੰਨੀ ਹਮਦਰਦੀ, ਇੰਨੀ ਯੋਗਤਾ ਵੇਖ ਕੇ ਹਰ ਬੰਦਾ ਦੰਗ ਰਹਿ ਗਿਆ ਕਿ ਇਹਨਾਂ ਦੇ ਵਿੱਚ ਤਾਂ ਪਹਿਲੇ ਨਾਲੋਂ ਵੀ ਜ਼ਿਆਦਾ ਗੁਣ ਹੈਗੇ ਨੇ, ਪਹਿਲੇ ਨਾਲੋਂ ਵੀ ਵਧੀਆ ਗੱਲਾਂ ਨੇ। ਪਰ ਦੁੱਖ ਇਸ ਗੱਲ ਦਾ ਹੋਇਆ, ਕੋਈ ਕੋਈ ਭੈਣ ਭਰਾ ਜਿਹੜਾ ਟਾਵਾਂ ਟਾਵਾਂ ਸੀ, ਜਿਹਨੇ ਰਾਸ਼ਨ ਵੀ ਲਿਆ, ਜਿਹਨੇ ਪੱਠੇ ਵੀ ਲਏ, ਜਾਂ ਜਿਨ੍ਹਾਂ ਦੇ ਜਿਨ੍ਹਾਂ ਦੇ ਪਸ਼ੂ ਵੀ ਨਹੀਂ ਹੈਗੇ ਉਹਨਾਂ ਫਿਰ ਵੀ ਤੂੜੀ ਲਈ ਜਾਂ ਹੋਈ ਕੰਮ ਕੀਤਾ, ਜਾਂ ਜਿਨ੍ਹਾਂ ਦਾ ਕੋਈ ਨੁਕਸਾਨ ਵੀ ਨਹੀਂ ਸੀ ਹੋਇਆ, ਉਹਨਾਂ ਚੋਂ ਕੁਝ ਕੁ ਕਿਰਤਘਾਨ ਲੋਕ ਸੀ ਜਿਨ੍ਹਾਂ ਨੇ ਘਟੀਆ ਕੰਮ ਕੀਤਾ, ਜਿਨ੍ਹਾਂ ਲੈ ਕੇ ਵੀ ਕਿਹਾ ਕਿ ਸਾਨੂੰ ਕੁਝ ਮਿਲਿਆ ਨਹੀਂ, ਜਾਂ ਕੁਝ ਕੁ ਲੋਕਾਂ ਨੇ ਇੱਕਾ ਦੁੱਕਾ ਜਿਹੜੇ ਹੈਗੇ ਸੀ, ਮਤਲਬ ਕਹਿ ਲਈਏ ਬੇਖਾਨਦਾਨੀ ਲੋਕ, ਜਿਨ੍ਹਾਂ ਨੇ ਰਾਸ਼ਨ ਪਾਣੀ ਲੈ ਕੇ ਵੀ ਆਪਣੇ ਆਏ ਹੋਏ ਭਰਾਵਾਂ ਨਾਲ ਮਿਸਬਿਹੇਵ ਕੀਤਾ, ਬੁਰਾ ਵਿਵਹਾਰ ਕੀਤਾ। ਅਸੀਂ ਉਹਨਾਂ ਨੂੰ ਲਾਹਨਤਾਂ ਪਾਉਂਦੇ ਹਾਂ ਜਿਨ੍ਹਾਂ ਨੇ ਇਹੋ ਜਿਹਾ ਕੰਮ ਕੀਤਾ। ਤੇ ਜਿਹੜੇ ਭੈਣ ਭਰਾਵਾਂ ਨੇ ਚੰਗਾ ਕੀਤਾ, ਜਿਨ੍ਹਾਂ ਨੇ ਭੈਣ ਭਰਾਵਾਂ ਨੇ ਭਾਵੇਂ ਡੁੱਬੇ ਪਏ ਸੀ, ਉਹਨਾਂ ਕਿ ਆਓ ਤੁਹਾਨੂੰ ਚਾਹ ਪਿਆਉਂਦੇ ਆ, ਦੁੱਧ ਪਿਆਉਂਦੇ ਆ, ਇਹਨੂੰ ਕਹਿੰਦੇ ਚੜ੍ਹਦੀ ਕਲਾ। ਤੇ ਮਜ਼ਾ ਆ ਗਿਆ ਜੀ। ਇਸੇ ਤਰ੍ਹਾਂ ਹੀ ਸਾਰੇ ਜੇ ਆਪਾਂ ਇੱਕ ਝੰਡੇ ਥੱਲੇ ਖਲੋ ਜਾਈਏ। ਅੱਜ ਸਰਕਾਰਾਂ ਨੇ ਬਾਂਹ ਨਹੀਂ ਫੜੀ, ਅੱਜ ਤੁਸੀਂ ਪੰਜਾਬ ਦੇ ਭੈਣ ਭਰਾਵਾਂ ਨੇ ਬਾਂਹ ਫੜੀ ਹੈ, ਚਾਹੇ ਉਹ ਦੇਸ਼ 'ਚ ਵੱਸਦੇ ਨੇ, ਚਾਹੇ ਵਿਦੇਸ਼ 'ਚ ਵੱਸਦੇ ਨੇ, ਸਾਰਿਆਂ ਨੇ ਆਪੋ ਆਪਣਾ ਯੋਗਦਾਨ ਪਾਇਆ। ਚਾਹੇ ਕਈ ਪੰਜਾਬੀ ਉਹ ਵੀ ਹੈਗੇ ਸੀ ਜਿਹੜੇ ਦੂਜੇ ਧਰਮਾਂ ਦੇ ਲੋਕ ਤੇ ਹਨ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਰੱਬ ਮਿਹਰ ਕਰੇ ਇਸੇ ਤਰ੍ਹਾਂ ਸਾਰਿਆਂ ਦਾ ਪਿਆਰ ਮੁਹੱਬਤ ਬਣਿਆ ਰਵੇ। ਦੁੱਖ ਦੀ ਘੜੀ 'ਚ ਜਦੋਂ ਕੋਈ ਆਪਣਾ ਆ ਕੇ ਮੋਢੇ 'ਤੇ ਹੱਥ ਰੱਖ ਕੇ ਕਹਿ ਦੇ ਨਾ ਮੈਂ ਤੁਹਾਡੇ ਨਾਲ ਆ, ਅੱਧੇ ਦੁੱਖ ਤਾਂ ਉੱਦਾਂ ਹੀ ਕੱਟੇ ਜਾਂਦੇ ਨੇ, ਅੱਧਿਓਂ ਵੱਧ ਜਿੱਤ ਤਾਂ ਬੰਦਾ ਵੈਸੇ ਹੀ ਜਿੱਤ ਜਾਂਦਾ। ਤੇ ਤੁਸੀਂ ਮੋਢਿਆਂ 'ਤੇ ਹੱਥ ਵੀ ਰੱਖਿਆ ਤੇ ਤੁਸੀਂ ਮਦਦ ਲੈ ਕੇ ਵੀ ਆਏ ਮੇਰੇ ਸੋਹਣੇ ਦੇਸ਼ ਪੰਜਾਬ ਦੇ ਨੌਜਵਾਨੋ, ਬੜਾ ਹੀ ਚੰਗਾ ਲੱਗਾ, ਮਨ ਖੁਸ਼ ਹੋ ਗਿਆ ਕਿ ਜਿਹੜੇ ਨਸ਼ਿਆਂ ਦੇ ਧੱਬੇ ਲੱਗੇ ਨਾ ਉਹ ਸਾਰੇ ਮਿਟ ਗਏ ਨੇ। ਹਾਂ, ਹਰ ਹਰ ਇੱਕ ਇਲਾਕੇ ਵਿੱਚ ਦੋ ਚਾਰ ਪੰਜ ਦਸ ਵੀਹ ਬੰਦੇ ਹੁੰਦੇ ਨੇ, ਪਰ ਨਾਲ ਮੇਰੀ ਬੇਨਤੀ ਵੀ ਆ ਕਿ ਜਿਹੜੇ ਨਵੇਂ ਮੁੰਡੇ ਨਸ਼ਿਆਂ ਵੱਲ ਵੱਧ ਰਹੇ ਨੇ ਉਹ ਜ਼ਰੂਰ ਇਹ ਤੋਂ ਦੂਰੀ ਬਣਾ ਲੈਣ, ਚੰਗਿਆਂ ਮੁੰਡਿਆਂ ਤੋਂ ਇਹ ਸਿੱਖਿਆ ਲੈਣ ਕਿ ਨਹੀਂ ਸਾਡਾ ਫਰਜ਼ ਆ ਕਿ ਅਸੀਂ ਕੁਝ ਚੰਗਾ ਕਰਨਾ। ਮੈਂ ਤੁਹਾਡਾ ਆਪਣਾ principal Bachittar Singh Tarsikka, ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।